ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਡਰਾਈ ਫਰੂਟ ਵਾਲੀਆਂ ਪਿੰਨੀਆਂ। ਉਹਨਾਂ ਦੇ ਵਿੱਚ ਆਪਾਂ ਅਲਸੀ ਵੀ ਪਾਵਾਂਗੇ ਤੇ ਡਰਾਈ ਫਰੂਟ ਵਾਲੀਆਂ ਆਪਾਂ ਪਿੰਨੀਆਂ ਬਣਾਉਣ ਲਈ ਜਿਹੜਾ ਕਿ ਆਪਾਂ 150-150 ਗ੍ਰਾਮ ਦੇ ਕਰੀਬ ਆਪਾਂ ਸਾਰਾ ਸਮਾਨ ਡਰਾਈ ਫਰੂਟ ਲਏ ਹੋਏ ਆ। ਇਹ ਹੈਗਾ ਕੱਚਾ ਪਿਸਤਾ ਤੇ ਕਾਜੂ, ਬਦਾਮ, ਮਗਜ, ਅਖਰੋਟ ਤੇ ਇੱਧਰ ਦਾਖਾਂ, ਤੇ ਇੱਧਰ ਆਪਾਂ ਲਈ ਹੋਈ ਆ ਅਲਸੀ। ਤੇ ਇਹਨੂੰ ਜਿਹੜਾ ਕਿ ਆਪਾਂ ਕੜਾਹੀ ਦੇ ਵਿੱਚ ਪਾ ਕੇ ਪਹਿਲਾਂ ਡਰਾਈ ਰੋਸਟ ਕਰਾਂਗੇ। ਕੜਾਹੀ ਦੇ ਵਿੱਚ ਆਪਾਂ ਅਲਸੀ ਨੂੰ ਪਾ ਲਿਆ ਤੇ ਇੱਧਰ ਆਪਾਂ ਸੀਡਲੈਸ ਖਜੂਰਾਂ ਲਈਆਂ ਹੋਈਆਂ। ਇਹਨਾਂ ਦੇ ਵਿੱਚ ਆਪਾਂ ਕੋਈ ਵੀ ਗੁੜ ਜਾਂ ਕੁਛ ਵੀ ਸ਼ੱਕਰ ਜਾਂ ਖੰਡ ਵਗੈਰਾ ਨਹੀਂ ਪਾਵਾਂਗੇ ਤੇ ਇਹਨਾਂ ਦੀ ਵਧੀਆ ਚਾਸ਼ਨੀ ਬਣ ਜਾਂਦੀ ਆ। ਸੀਡਲੈਸ ਆਪਾਂ ਖਜੂਰਾਂ ਲਈਆਂ ਹੋਈਆਂ ਨੇਗੀਆਂ। ਤੇ ਚਾਹ ਆਪਣੀ ਆ ਇਹ ਡਰਾਈ ਰੋਸਟ ਹੋ ਰਹੀ ਆ। ਤੁਹਾਨੂੰ ਇਹਦਾ ਜਿਹੜੇ ਕੀ ਆ ਆਵਾਜ਼ ਵੀ ਸੁਣਾਈ ਦੇ ਰਹੀ ਹੋਊਗੀ। ਇੱਦਾਂ ਆਪਾਂ ਇਹਨੂੰ ਡਰਾਈ ਰੋਸਟ ਕਰਨਾ। ਗੈਸ ਦਾ ਜਿਹੜਾ ਫਲੇਮ ਆ ਉਹ ਆਪਾਂ ਮੀਡੀਅਮ ਕਰ ਲਿਆ। ਇਹਨੂੰ ਆਪਾਂ ਹਿਲਾਉਂਦੇ ਰਹਿਣਾ ਗਾ। ਅਲਸੀ ਆ ਇਹ ਡਰਾਈ ਰੋਸਟ ਹੋ ਚੁੱਕੀ ਆ। ਆਪਾਂ ਇਹਨੂੰ 2-3 ਕੁ ਮਿੰਟ ਦੇ ਕਰੀਬ ਜਿਹੜੇ ਕਿ ਡਰਾਈ ਰੋਸਟ ਕਰਾਂਗੇ। ਅਲਸੀ ਆਪਣੀ ਡਰਾਈ ਰੋਸਟ ਹੋ ਗਈ ਤੇ ਹੁਣ ਆਪਾਂ ਇਹਨੂੰ ਠੰਡਾ ਕਰਨ ਦੇ ਲਈ ਇੱਕ ਪਲੇਟ ਦੇ ਵਿੱਚ ਕੱਢਤਾ। ਤੇ ਹੁਣ ਆਪਾਂ ਜਿਹੜੇ ਕੀ ਆ ਡਰਾਈ ਫਰੂਟ ਨੇ ਸਾਰੇ, ਇਹਨਾਂ ਨੂੰ ਵੀ ਆਪਾਂ ਰੋਸਟ ਕਰਾਂਗੇ। ਇਹਨਾਂ ਨੂੰ ਰੋਸਟ ਕਰਨ ਲਈ ਆਪਾਂ ਘਿਓ ਐਡ ਕਰਾਂਗੇ ਕੜਾਹੀ ਦੇ ਵਿੱਚ। ਦੇਸੀ ਘਿਓ ਆਪਾਂ ਐਡ ਕੀਤਾ।
ਕਰਦੇ ਹਾਂ। ਕਾਜੂ ਤੇ ਬਦਾਮ ਇਕੱਠੇ ਕਰ ਲੈਣੇ।
ਓਕੇ।
2-3 ਦਿਨ।
ਜਿਹੜੇ ਆਪਾਂ ਡਰਾਈ ਫਰੂਟ ਰੋਸਟ ਕਰਨੇ ਆ, ਉਹ ਆਪਾਂ ਘਿਓ ਦੇ ਵਿੱਚ ਕਰਨੇ ਆ, ਉਹ ਆਪਾਂ ਡਰਾਈ ਰੋਸਟ ਨਹੀਂ ਕਰਨੇ।
ਲੱਡੂਆਂ ਦੀ ਪਕੜ ਨਹੀਂ ਬਣਦੀ ਫਿਰ। ਬਰਾਊਨ ਜਿਹਾ ਕਰਨਾ ਇਹਨੂੰ ਆਪਾਂ।
ਥੋੜੇ ਥੋੜੇ ਹਲਕੇ ਜਿਹੇ ਹਲਕੇ ਜਿਹੇ ਰੋਸਟ ਕਰਨੇ ਆ।
ਜਿਹੜਾ ਕਰੰਚੀ ਜਿਹੇ ਹੋ ਜਾਣ।
ਉਹ ਹਲਕੇ ਜਿਹੇ ਬਰਾਊਨ ਹੋ ਗਏ, ਉਹ ਰੋਸਟ ਹੋ ਚੁੱਕੇ ਆ ਤੇ ਹੁਣ ਆਪਾਂ ਉਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਦੂਸਰੇ ਡਰਾਈ ਫਰੂਟ ਨੂੰ ਹੁਣ ਆਪਾਂ ਰੋਸਟ ਕਰਾਂਗੇ। ਆਪਾਂ ਇਹ ਮਿਕਸ ਕਰਕੇ ਰੋਸਟ ਕਰ ਦਿਆਂਗੇ। ਸਾਰੇ ਡਰਾਈ ਫਰੂਟ ਆ ਜਿਹੜੇ ਡਰਾਈ ਰੋਸਟ ਕਰ ਲਏ ਆ। ਅਲਸੀ ਸਿਰਫ ਆਪਾਂ ਡਰਾਈ ਰੋਸਟ ਕੀਤੀ ਆ ਤੇ ਬਾਕੀ ਜਿਹੜੇ ਡਰਾਈ ਫਰੂਟ ਆ ਉਹ ਆਪਾਂ ਰੋਸਟ ਕੀਤੇ ਆ। ਡਰਾਈ ਫਰੂਟਸ ਨੂੰ ਮਿਕਸਰ ਦੇ ਵਿੱਚ ਪਾ ਕੇ ਉਹਨਾਂ ਨੂੰ ਦਰੜ ਫਰੜ ਜੇ ਕਰਾਂਗੇ, ਕਿਉਂਕਿ ਆਪਾਂ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਵਾਂਗੇ ਉਹਨਾਂ ਦਾ।
ਉਹ ਆਪਾਂ ਸਾਰੇ ਮਿਕਸਰ ਦੇ ਵਿੱਚ ਪੀਸ ਲਏ ਆ, ਜਿੱਦਾਂ ਆਪਾਂ ਦਰੜ ਫਰੜ ਜੇ ਕਰ ਲਿਆ। ਤੇ ਹੁਣ ਆਪਾਂ ਜਿਹੜੀ ਅਲਸੀ ਆ, ਉਹਨੂੰ ਵੀ ਮਿਕਸਰ ਦੇ ਵਿੱਚ ਪਾ ਕੇ ਪੀਸਦੇ ਆ। ਅਸੀਂ ਵੀ ਪੀਸ ਲਈ ਅਲਸੀ, ਥੋੜ੍ਹੀ ਜਿਹੀ ਆਪਾਂ ਬਰੀਕ ਪੀਸੀ ਆ। ਹੁਣ ਆਪਾਂ ਇਹਨੂੰ ਸਾਰੇ ਮਿਕਸਰ ਨੂੰ ਇਕੱਠਾ ਕਰ ਲਾਂਗੇ ਇੱਕ ਭਾਂਡੇ ਦੇ ਵਿੱਚ। ਦੇਖ ਸਕਦੇ ਹੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ, ਇਹ ਸੀਡਲੈਸ ਨੇਗੀਆਂ। ਤੇ ਹੁਣ ਕੜਾਈ ਦੇ ਵਿੱਚ ਘਿਓ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਖਜੂਰਾਂ ਐਡ ਕਰਾਂਗੇ ਤੇ ਇਹਨਾਂ ਦੀ ਇੱਕ ਚਾਸ਼ਨੀ ਟਾਈਪ ਦਾ ਆਪਾਂ ਬਣਾਵਾਂਗੇ। ਜੀ ਹੁਣ ਆਪਾਂ ਖਜੂਰਾਂ ਨੂੰ ਵੀ ਘਿਓ ਦੇ ਵਿੱਚ ਰੋਸਟ ਕਰਾਂਗੇ, ਥੋੜ੍ਹੀਆਂ ਜਿਹੀਆਂ ਰੋਸਟ ਕਰਾਂਗੇ। ਉਸ ਤੋਂ ਬਾਅਦ ਮਿਕਸਰ ਦੇ ਵਿੱਚ ਪਾਵਾਂਗੇ ਇਹਨਾਂ ਨੂੰ ਤੇ ਫਿਰ ਇਹਨਾਂ ਇੱਦਾਂ ਇਹ ਗੁੜ ਟਾਈਪ ਬਣ ਜਾਂਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਮਿਕਸਰ ਦੇ ਵਿੱਚ ਪਾਉਂਦੇ ਹਾਂ।
ਉਹ ਤੋਂ ਬਾਅਦ ਫੇਰ ਮਾੜਾ ਜਿਹਾ ਰੋਸਟ ਕਰਾਂਗੇ।
ਰੋਸਟ ਕਰਨ ਤੋਂ ਬਾਅਦ ਮਿਕਸਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਨ ਬਾਅਦ ਇੱਦਾਂ ਬਣ ਜਾਣਗੀਆਂ। ਇੱਕ ਵਾਰ ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਦੁਬਾਰਾ ਗਰਮ ਕਰਕੇ ਰੋਸਟ ਕਰਾਂਗੇ ਤੇ ਫਿਰ ਇਹ ਪਿੰਨੀਆਂ ਇਹਦੀਆਂ ਵਧੀਆ ਜੁੜ ਜਾਂਦੀਆਂ ਨੇ, ਕਿਉਂਕਿ ਇਹ ਠੰਡਾ ਹੋ ਜਾਣਗੀਆਂ। ਘਿਓ ਪਾ ਲਿਆ ਤੇ ਹੁਣ ਜਿਹੜੀਆਂ ਆਪਾਂ ਗ੍ਰਾਈਂਡ ਕੀਤੀਆਂ ਹੋਈਆਂ ਖਜੂਰਾਂ ਨੇ, ਉਹਨਾਂ ਨੂੰ ਆਪਾਂ ਐਡ ਕਰਾਂਗੇ ਕੜਾਹੀ ਦੇ ਵਿੱਚ।
ਬਸ ਆਪਾਂ ਇਹਨੂੰ ਨਰਮ ਹੀ ਕਰਨਾ। ਬਸ ਉਹਦਾ ਟੈਕਸਚਰ ਜਿਹਾ ਆਪਾਂ ਨਰਮ ਕਰਨਾ, ਹੋਰ ਕੁਛ ਨਹੀਂ।
ਥੋੜ੍ਹੀਆਂ ਜਿਹੀਆਂ ਮੈਲਟ ਜਿਹੀਆਂ ਹੋ ਜਾਣਗੀਆਂ ਇਹ, ਫਿਰ ਇਹ ਪਿੰਨੀਆਂ ਇਹਦੇ ਨਾਲ ਵਧੀਆ ਬਣ ਜਾਣਗੀਆਂ। ਕੀਤੀਆਂ ਹੋਈਆਂ ਖਜੂਰਾਂ ਦੇ ਵਿੱਚ ਸਾਰਾ ਜਿਹੜਾ ਕੀ ਆ ਮਿਕਸਰ ਐਡ ਕਰ ਲਿਆ ਡਰਾਈ ਫਰੂਟ ਦਾ ਤੇ ਹੁਣ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਗਰਮ ਗਰਮ ਜਿਹੜੀਆਂ ਪਿੰਨੀਆਂ ਬਣਾ ਖੁਰਚਣੇ ਦੀ ਹੈਲਪ ਦੇ ਨਾਲ ਸਾਰੇ ਮਿਕਸਰ ਦੇ ਵਿੱਚ ਇਹਨੂੰ ਆਪਾਂ ਰਲਾ ਦੇਣਾ। ਮਿਕਸਰ ਨੂੰ ਆਪਾਂ ਦੇ ਵਿੱਚ ਕੱਢ ਲਿਆ ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਮਿਕਸ ਕਰਨ ਬਾਅਦ ਇਹਦੀਆਂ ਆਪਾਂ ਪਿੰਨੀਆਂ ਬਣਾਵਾਂਗੇ ਫਿਰ।
ਵੀ ਸਭ ਨੂੰ ਦੇ ਦਾਂਗੇ।
ਹਾਂਜੀ, ਹੁਣ ਆਪਾਂ ਜਿਹੜੇ ਕੀ ਆ ਇਹਦੀਆਂ ਪਿੰਨੀਆਂ ਜਾਂ ਤੁਸੀਂ ਲੱਡੂ ਕਹਿ ਸਕਦੇ ਹੋ, ਉਹ ਆਪਾਂ ਬਣਾ ਲਾਂਗੇ। ਸਾਈਜ਼ ਆਪਾਂ ਛੋਟਾ ਹੀ ਰੱਖਾਂਗੇ ਕਿਉਂਕਿ ਇਹ ਜ਼ਿਆਦਾ ਹੈਵੀ ਹੁੰਦੇ ਆ। ਆਪਣੀਆਂ ਡਰਾਈ ਫਰੂਟ ਵਾਲੀਆਂ ਪਿੰਨੀਆਂ ਬਣ ਕੇ ਤਿਆਰ ਆ। ਦੇਖ ਸਕਦੇ ਹੋ ਤੁਸੀਂ, ਖਾਣ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਡਿਲੀਸ਼ੀਅਸ ਅਤੇ ਹੈਲਦੀ ਹੁੰਦੀਆਂ। ਆਪਾਂ ਇਹਨਾਂ ਦੇ ਵਿੱਚ ਕੋਈ ਵੀ ਐਕਸਟਰਾ ਸ਼ੂਗਰ ਜਾਂ ਗੁੜ ਵਗੈਰਾ ਨਹੀਂ ਐਡ ਕੀਤਾ ਅਤੇ ਤੁਸੀਂ ਵੀ ਇੱਦਾਂ ਬਣਾ ਸਕਦੇ ਹੋ, ਸਰਦੀ ਦੇ ਵਿੱਚ ਆਪ ਵੀ ਖਾ ਸਕਦੇ ਹੋ, ਬੱਚਿਆਂ ਨੂੰ ਵੀ ਖਵਾ ਸਕਦੇ ਹੋਗੇ। ਇਹ ਬਹੁਤ ਜ਼ਿਆਦਾ ਹੈਲਦੀ ਹੁੰਦੀਆਂ। ਹਾਂਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਚਲੋ ਫਿਰ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। Bye bye, take care.